ਵਿਰੁੱਧ ਜਿਹੜੀ ਹੈਗੀ ਅੱਜ ਮੁਹਿੰਮ ਚਲਾਈ ਜਾ ਰਹੀ ਹੈ, ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਡਾਕਟਰ ਨਾਨਕ ਸਿੰਘ ਸਾਡੇ ਨਾਲ ਮੌਜੂਦ ਨੇ, ਐਸਐਸਪੀ ਪਟਿਆਲਾ। ਸਰ, ਅੱਜ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾ ਰਹੀ ਹੈ, ਨੌਜਵਾਨ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਡੇ ਮਾਨਯੋਗ ਸੀਐਮ punjab ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਆਪਾਂ ਇਹ ਅੱਜ ਸਾਈਕਲ ਰੈਲੀ ਕਰ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਚੇਤਨਾ ਫੈਲਾਈ ਜਾ ਸਕੇ ਕਿ ਜਿਹੜਾ ਨਸ਼ਾ ਹੈ ਉਹ ਬਹੁਤ ਮਾੜੀ ਚੀਜ਼ ਹੈ ਤੇ ਤੁਹਾਡੀ ਲਾਈਫ ਖਰਾਬ ਕਰ ਸਕਦੀ। ਹੈਲਥ ਬਹੁਤ ਜ਼ਰੂਰੀ ਹੈ, ਸੋ ਇਸ ਕਰਕੇ ਹੈਲਥ ਦੇ ਥਰੂ, ਸਪੋਰਟਸ ਦੇ ਥਰੂ ਇਹਨੂੰ ਆਪਾਂ ਛੱਡੀਏ ਤੇ ਇਹਨੂੰ ਆਪਾਂ ਦੂਰ ਕਰੀਏ ਜਾਂ ਆਪਣੇ ਤੋਂ ਲਾਂਭੇ ਕਰੀਏ। ਸੋ ਇਹ ਸਾਈਕਲ ਰੈਲੀ ਇੱਕ ਪਾਰਟ ਹੈ, ਜਿਹੜੀਆਂ ਅੱਗੇ ਵੀ ਪ੍ਰੋਸੀਜਰ ਚੱਲਦੇ ਰਹਿਣਗੇ, ਅੱਗੇ ਵੀ ਸਾਡੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਚੱਲਦੀਆਂ ਰਹਿਣਗੀਆਂ। So this is just a beginning, ਤੇ ਅਸੀਂ ਬਾਕੀਆਂ ਵੀ ਜਿਹੜੀਆਂ ਸਪੋਰਟਸ ਐਕਟੀਵਿਟੀਜ਼ ਹੋਣਗੀਆਂ, ਇਹ ਲੋਕਾਂ ਦੇ ਨਾਲ ਜਿਹੜਾ ਮੇਲ ਜੋਲ ਵਧਾਉਣ ਵਾਲੀ ਚੀਜ਼ ਹੈ, ਉਹਦੇ ਤੇ ਕੰਮ ਕਰਾਂਗੇ।
ਜਿਸ ਤਰ੍ਹਾਂ ਕਿ ਨਸ਼ਿਆਂ ਨੂੰ ਲੋਕ ਜਿਹੜੇ ਬੱਚੇ ਨੇ ਹੈਗੇ ਉਹ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਛੁਡਾਉਣ ਵਾਸਤੇ ਵੀ ਜਿਹੜੀ ਹੈਗੀ ਹੈ ਉਹ ਮੁਹਿੰਮ ਚਲਾਈ ਜਾਏਗੀ?
ਬਿਲਕੁਲ ਜੀ, ਡੀ ਐਡਿਕਸ਼ਨ ਸੈਂਟਰ ਸਾਡਾ ਇੱਥੇ ਰਜਿੰਦਰਾ ਹਸਪੀਟਲ 'ਚ ਹੈਗਾ। ਮੇਰੀ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਹੋਈ ਸੀ ਡਿਸਕਸ਼ਨ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ। ਉਹਨਾਂ ਨੇ ਵੀ ਮੈਨੂੰ ਇਹ ਆਰਡਰ ਕੀਤੇ ਕਿ ਉੱਥੇ ਜਿਹੜਾ ਡੀ ਐਡਿਕਸ਼ਨ ਸੈਂਟਰ ਉਹਦੇ ਵਿੱਚ ਬੱਚੇ ਦਾਖਲ ਕਰਾਏ ਜਾਣ। ਸੋ ਉਹਦੇ ਤੇ ਵੀ ਅਸੀਂ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਅਸੀਂ ਇਸ ਜਿਹੜਾ ਪ੍ਰੋਸੈਸ ਹੈ ਉਹਦੇ ਵਿੱਚ ਵੀ ਲੈ ਕੇ ਆਵਾਂਗੇ ਬੱਚਿਆਂ ਨੂੰ, ਕਿ ਜਿਹੜੇ ਨਸ਼ਾ ਕਰਨ ਲੱਗ ਪਏ ਨੇ ਉਹਨਾਂ ਨੂੰ ਉਹਦੇ ਚੋਂ ਕੱਢ ਕੇ ਵਾਪਸ ਅਸੀਂ ਮੇਨ ਸਟ੍ਰੀਮ 'ਚ ਲਿਆ ਸਕੀਏ।
ਸਰ, ਪਟਿਆਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਜਿਹੜੇ ਪੇਰੈਂਟਸ ਨੇ ਉਹ ਬੱਚਿਆਂ ਨੂੰ ਆਪਣੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਕੁਛ ਨਾ ਕੁਛ ਕਰਦੇ ਰਹਿੰਦੇ ਨੇ, ਤੇ ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਪਟਿਆਲਾ ਵਾਸੀਆਂ ਵਾਸਤੇ ਇਹੀ ਮੈਸੇਜ ਹੈ ਕਿ ਜਿਹੜਾ ਨਸ਼ੇ ਹੈ ਬਹੁਤ ਮਾੜੇ ਹੈ। ਸਾਰਿਆਂ ਨੂੰ ਪਤਾ ਹੈ ਕਿ ਸਾਡੇ ਕਿੰਨੀ ਇਫੈਕਟ ਹੋ ਰਹੀ ਹੈ, ਜਿਹੜੀ ਯੂਥ ਹੈ ਕਿਸ ਹਿਸਾਬ ਨਾਲ ਉਹਨਾਂ ਨੂੰ ਹੈਲਥ ਡਾਊਨ ਜਾ ਰਹੀ ਹੈ, ਕਿਸ ਹਿਸਾਬ ਨਾਲ ਉਹ ਬਾਹਰ ਜਾ ਰਹੇ। ਸੋ ਆਪਾਂ ਕੋਸ਼ਿਸ਼ ਕਰੀਏ, ਪੁਲਿਸ ਨੂੰ ਸਪੋਰਟ ਕਰੀਏ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਸ ਇਨਫੋਰਮੇਸ਼ਨ ਨੂੰ ਸ਼ੇਅਰ ਕਰਨ, ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਤੇ ਐਕਟ ਕਰਦੇ ਹੋਏ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਅੰਦਰ ਦੇ ਸਕੀਏ।
ਕਈ ਲੋਕ ਸਰ ਨਾ ਡਰਦੇ ਨੇ ਕਿ ਹਾਂ ਅਸੀਂ ਇਨਫੋਰਮੇਸ਼ਨ ਵੀ ਦੇ ਦਿੰਦੇ ਹਾਂ ਪਰ ਸਾਡੇ ਉੱਪਰ ਹੀ ਕਾਰਵਾਈ ਉਲਟੀ ਹੋ ਜਾਂਦੀ ਹੈ, ਉਹਨਾਂ ਨੂੰ ਕੀ ਕਿਸ ਤਰ੍ਹਾਂ ਹੈਂਡਲ ਕੀਤਾ ਜਾਏਗਾ?
ਨਹੀਂ, ਬਿਲਕੁਲ, ਜਿਹੜਾ ਵੀ ਕੋਈ ਇਨਫੋਰਮੇਸ਼ਨ ਦਊਗਾ ਉਹਦੀ ਪਛਾਣ ਜਿਹੜੀ ਉਹ ਗੁਪਤ ਰੱਖੀ ਜਾਊਗੀ, ਕਿਧਰੇ ਵੀ ਸ਼ੇਅਰ ਨਹੀਂ ਕੀਤੀ ਜਾਊਗੀ। ਜਿਹੜੀ ਇਨਫੋਰਮੇਸ਼ਨ ਹੋਏਗੀ ਸਿਰਫ ਉਹਦੇ ਤੇ ਕੰਮ ਕਰਾਂਗੇ ਅਸੀਂ।
ਸੋ ਐਸਾ ਨਾ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ, ਜਿਨ੍ਹਾਂ ਵੱਲੋਂ ਅੱਜ ਜਿਹੜੀ ਹੈਗੀ ਹੈ ਸਾਈਕਲ ਰੈਲੀ ਦੇ ਵਿੱਚ ਹੈਗਾ ਨਸ਼ਾ ਮੁਹਿੰਮ ਜਿਹੜੀ ਹੈਗੀ ਹੈ ਉਹ ਚਲਾਈ ਜਾ ਰਹੀ ਹੈਗੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਨਸ਼ਿਆਂ ਦੇ ਵਿਰੁੱਧ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।